ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਆਸਾ ਬੁੱਟਰ, ਆਸਾ ਬੁੱਟਰ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਹਰੀਕੇ ਕਲਾਂ, ਭੁੱਲਰ, ਕੌਣੀ, ਦੋਦਾ, ਖਿੜਕੀਆਂ ਵਾਲਾ, ਇਹਦੇ ਸਾਰੇ ਮੈਂ ਤੁਹਾਨੂੰ ਆਸ-ਪਾਸ ਦੇ ਪਿੰਡ ਦੱਸਦੇ ਆ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਮੱਝਾਂ ਵਿਕਰੀ ਵਾਲੀਆਂ ਜ਼ਿਆਦਾ ਆਉਂਦੀਆਂ। ਦੋ ਝੋਟੀਆਂ ਇਸ ਵੀਡੀਓ 'ਚ ਦਿਖਾ ਰਿਹਾ ਦੋਸਤੋ, ਜਿਹਦੇ 'ਚ ਦੋਨੇ ਹੀ ਝੋਟੀਆਂ ਜਿਹੜੀਆਂ ਉਹ ਛੋਟੀ ਉਮਰ ਦੇ ਵਿੱਚ ਹੈ ਤੇ ਪਹਿਲਾ ਸੂਆ ਸੂਈਆਂ। ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਇੱਕ ਬੇਨਤੀ ਹੈ ਵੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ ਹੈ, ਇਹ ਸੂਈਆਂ ਸਵਾਈਆਂ ਝੋਟੀਆਂ ਹੈ, ਇਹਨਾਂ ਦਾ ਦੁੱਧ ਇੱਥੇ ਤੁਸੀਂ ਦੋ ਟਾਈਮ ਚੋਲਿਓ, ਭਾਵੇਂ ਆਪਦੀ ਫੁੱਲ ਤਸੱਲੀ ਕਰ ਸਕਦੇ ਹੋ। ਉਦੋਂ ਬਾਅਦ 'ਚ ਕਿਸੇ ਕਿਸਮ ਦੀ ਕੋਈ ਜ਼ਿੰਮੇਵਾਰੀ ਮੈਂ ਇਹ ਸਮਝੂੰਗਾ ਵੀ ਇਸ ਵੀਰ ਦੀ ਵੀ ਨਹੀਂ ਹੋਊਗੀ, ਕਿਉਂਕਿ ਹੱਕ ਹੈ ਜਿਹਨੇ ਪੈਸੇ ਲਾਉਣੇ ਉਹ ਪੂਰੀ ਨਿਰਖ ਪਰਖ ਕਰੇ ਜਿਹੜੀ ਚੀਜ਼ ਖਰੀਦਣ ਲੱਗਾ। ਆਓ ਡਿਟੇਲ ਪੁੱਛੀਏ ਦੋਸਤੋ। ਪਹਿਲਾਂ ਆਪਾਂ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂ ਕਰ ਲੈਂਦੇ ਹਾਂ, ਉਦੋਂ ਬਾਅਦ ਚ ਦੂਜੀ ਝੋਟੀ ਤੁਹਾਨੂੰ ਦਿਖਾ ਦਿਆਂਗੇ। ਪਹਿਲਾਂ ਇਹਦੇ ਬਾਰੇ ਆਪਾਂ ਜਾਣਕਾਰੀ ਬਾਈ ਤੋਂ ਲੈਂਦੇ ਹਾਂ। ਕਤਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੋ ਝੋਟੀਆਂ ਆਪਣੇ ਕੋਲ।
ਹਾਂਜੀ।
ਪਹਿਲੇ ਨੰਬਰ ਤੇ ਝੋਟੀ ਜਿਹੜੀ ਬਾਈ ਤੇਰੇ ਨਾਲ ਹੀ ਖੜੀ ਹੈ, ਪਹਿਲਾ ਸੂਆ, ਦੰਦੋਂ ਕਿਵੇਂ ਹੈ ਇਹ?
ਹਾਂਜੀ। ਚਾਰ ਦੰਦ ਆ ਜੀ। ਇਹ ਕੋਹੇ ਨੂਰ ਸਾਹ ਦੀ ਹੈ ਜੀ ਆਪ।
ਕੋਹੇਨੂਰ ਐਲ ਡੀ ਐਫ ਵਾਲੇ ਦੀ ਹੈ।
ਹਾਂ, ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਦਸਵਾਂ ਦਿਨ ਸੂਈ ਨੂੰ ਜੀ ਤੇ ਦਸ ਕਿਲੋ ਦੁੱਧ ਹੈਗਾ।
ਦਸਵੇਂ ਦਿਨ ਦਸ ਕਿਲੋ ਦੁੱਧ ਹੈਗਾ।
ਹਾਂਜੀ।
ਬੱਚਾ ਇਹਦੇ ਨਾਲ ਕੀ ਹੈ ਬਾਈ?
ਇਹ ਗੱ- ਕੱਟੀ ਹੈ ਜੀ।
ਬੱਚਾ ਕੱਟੀ ਹੈ।
ਹਾਂਜੀ।
ਕੱਟੀ ਦਾ ਵੀ ਦੱਸਿਆ ਕਿਹੜੇ ਸਾਹ ਦੀ ਹੈ ਜਾਂ ਨਹੀਂ?
ਨਹੀਂ, ਕੱਟੀ ਦਾ ਨਹੀਂ ਪਤਾ ਜੀ, ਪੁੱਛਿਆ ਸੀਗਾ ਉਹਨਾਂ ਨੇ ਦੱਸਿਆ ਨਹੀਂ ਕੁਛ।
ਰੇਟ ਕੀ ਰਹਿਣਾ ਬਾਈ ਝੋਟੀ ਦਾ?
ਰੇਟ ਇੱਕ ਪੰਜ ਹੈ ਜੀ।
ਇੱਕ ਪੰਜ।
ਹਾਂ ਹਾਂਜੀ।
ਤੋਰ ਗਏ ਨੂੰ ਦੋਸਤੋ, ਦਸਵਾਂ ਦਿਨ ਤੇ ਦਸ ਕਿਲੋ ਹੀ ਦੁੱਧ, ਕੋਹੇਨੂਰ ਬੁੱਲ ਦੀ, ਐਲ ਡੀ ਐਫ ਵਾਲੇ ਦੀ ਧੀ।
ਡੀ ਐਨ ਏ ਟੈਸਟ ਵੀ ਕਰਾ ਸਕਦਾ ਜੇ ਕੋਈ ਉਵੇਂ।
ਬਾਈ ਕਹਿੰਦਾ ਵੀ ਜੇ ਕਿਸੇ ਨੂੰ ਲੋੜ ਲੱਗਦੀ ਹੈ ਭਾਵੇਂ ਡੀ ਐਨ ਏ ਟੈਸਟ ਕਰਾ ਲਓ। ਵੈਸੇ ਝੋਟੀ ਦਾ ਚਿਹਰਾ, ਇਹਦੀ ਲੰਬਾਈ ਦੱਸਦੀ ਹੈ ਵੀ ਇਹ ਕੋਹੇਨੂਰ ਬੁੱਲ ਦੀ ਹੈ। ਥੋੜੀਆਂ ਥੋੜੀਆਂ ਭਲਾਂ ਜਿਹੜੀ ਭਲੂਣ ਹੈ ਉਹ ਥਣਾਂ ਦੇ ਉੱਤੇ ਕਬਹਿਣੀ ਵਾਲੇ ਪਾਸੇ ਦਿਸਦੀ ਹੈ। ਥੱਲੋਂ ਸਾਫ ਸੁਥਰੀ ਝੋਟੀ ਹੈ, ਵੈਸੇ ਥਣ ਸੋਹਣੇ ਆ ਦੋਸਤੋ। ਬਿਨਾਂ ਪਸਮਾ ਤੋਂ ਤੁਸੀਂ ਇਹਨੂੰ ਦੇਖ ਰਹੇ ਹੋ ਹੁਣ ਇਸ ਟਾਈਮ, ਇਹ ਕੋਈ ਪਸਮਾ ਨਹੀਂਗਾ ਥਣਾਂ ਦੇ ਵਿੱਚ। ਸੋ ਦੋਸਤੋ, ਝੋਟੀ ਦੀ ਬਣਤਰ ਫੇਰ ਦੇਖ ਲਓ ਤੁਸੀਂ।
ਬਾਲਟੀ ਲੈ ਕੇ ਆਈ, ਉਹ ਪਤਾਰਾ ਮਾਰ ਕੇ ਫਿਰ।
ਸੋ ਆਪਾਂ ਇਹਨੂੰ ਪਸਮਾ ਵੀ ਲੈਂਦੇ ਹਾਂ ਕਿਉਂਕਿ ਥੋੜੀ ਭਲੂਣ ਹੈ, ਥਣ ਪਤਾ ਲੱਗ ਜੂਗਾ ਕਿੱਦਾਂ ਦਾ ਝੋਟੀ ਕੱਢਦੀ ਹੈ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਆ ਦੋਸਤੋ। ਇੱਕ ਚੰਗੇ ਬੁੱਲ ਦੀ ਧੀ ਤੁਹਾਨੂੰ ਦਿਖਾ ਰਿਹਾ। ਮੈਨੂੰ ਇਹ ਲੱਗਦਾ ਵੀ ਜਿੰਨਾ ਕੁ ਮੈਂ ਕੋਹੇਨੂਰ ਨੂੰ ਦੇਖਦਾ, ਤੁਸੀਂ ਬਣਤਰ ਦੇਖਿਓ ਜਿਵੇਂ ਬੁੱਲ ਤੇ ਗਈ ਹੁੰਦੀ ਹੈ ਝੋਟੀ। ਇਹ ਬੱਚਾ ਦੋਸਤੋ ਕੱਟੀ ਇਹਦੇ ਨਾਲ, ਸਿੰਗ ਦੇਖੋ ਝੋਟੀ ਦਾ, ਸੂਈ ਸਵਾਈ ਝੋਟੀ, ਇੱਕ ਲੱਖ ਤੇ ਪੰਜ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ।
ਔਰ ਉਰਲੀ ਸਾਈਡ ਭਲ ਹੈ ਨਹੀਂ ਗੀ, ਪਰਲੀ ਸਾਈਡ ਹੈ।
ਭਲਾ ਦੋਸਤੋ ਪਰਲੇ ਪਾਸੇ ਹੀ ਹੈ, ਮੈਂ ਪਹਿਲਾਂ ਦੱਸਿਆ ਇੱਕ ਬਹਿਣੀ ਵਾਲੇ ਪਾਸੇ ਹੀ ਦਿਸਦੀਆਂ ਦੋਸਤੋ। ਇਧਰੋਂ ਤੁਸੀਂ ਇਹਦੇ ਥਣ ਦੇਖ ਲਓ, ਪਸਮਾ ਦੇ ਵਿੱਚ ਵਾਕਈ ਝੋਟੀ ਨੇ ਬਹੁਤ ਸੋਹਣਾ ਥਣ ਕੱਢਿਆ। ਬਾਈ ਥਣ ਧੋਈ ਦੇ, ਸੋ ਥਣ ਧੋ ਕੇ ਧਾਰਾਂ ਵੀ ਮਾਰ ਦਿੰਨੇ ਆ। ਦੇਖੋ ਥਣ ਦਾ ਸਾਈਜ਼ ਪਸਮਾ ਦੇ ਵਿੱਚ।
ਅਗਲੇ ਥਣਾਂ ਚੋਂ ਧਾਰ ਆ, ਪਿਛਲਿਆਂ ਚੋਂ ਵੀ ਮਾਰ ਦਿੰਦੇ। ਠੀਕ ਹੈ ਕਤਰ ਬਾਈ, ਇਹਨੂੰ ਫੇਰ ਤੋੜ ਦਈਏ ਆਪਾਂ। ਸੋ ਦੋਸਤੋ, ਹੁਣ ਥਣ ਪਸਮਾ ਚ ਹੈ ਇਸ ਝੋਟੀ ਦਾ, ਬਾਕੀ ਪਾਸ ਤੁਸੀਂ ਕਰ ਲਓਗੇ। ਪਰਲੇ ਪਾਸੇ ਥੋੜੀ ਭਲੂਣ ਦਿਸਦੀ ਹੈ। ਸੋਹਣੀ ਬਣਤਰ ਝੋਟੀ ਦੀ। ਮੁਰਾ ਨਸਲ ਦਾ ਸ਼ੌਂਕ ਰੱਖਦੇ ਹੋ ਤਾਂ ਕੋਹੇ ਨੂਰ ਬੁੱਲ ਦੀ ਝੋਟੀ ਤੁਹਾਡੇ ਵਾਸਤੇ ਅੱਜ ਦਿਖਾ ਰਹੇ ਹਾਂ।
ਚੌਗੀ ਹੈ ਮੂੰਹ ਦੀ।
ਚਾਰ ਦੰਦ ਦੋਸਤੋ ਕਨਫਰਮ ਹੈ, ਠੀਕ ਹੈ, ਦਿਸਦੀ ਕਿ ਬਈ ਕਨਫਰਮ ਚਾਰ ਦੰਦ। ਬਾਕੀ ਢਾਂਚੇ ਦੀ ਬਣਾਵਟ ਜਿਹੜੀ ਉਹ ਆ ਕੇ ਤੁਸੀਂ ਦੇਖ ਲਓਗੇ। ਲਿਆ ਬਈ ਕਮਾਲਾ। ਇਹ ਦਾ ਸਟਰਕਚਰ ਹੈ ਝੋਟੀ ਦਾ, ਕਾਫੀ ਲੰਬੀ ਝੋਟੀ, ਵੇਲ ਬਹੁਤ ਹੈ, ਹਾਈਟ ਵੀ ਠੀਕ ਹੈ, ਚਾਰ ਦੰਦ ਦਾ ਹਜੇ। ਹੁਣ ਤੁਸੀਂ ਹਵਾਨਾ ਦੇਖਿਓ, ਪਸਮਾ ਦੇ ਵਿੱਚ ਜੋਸ਼ ਪਸ਼ੂ ਪਾ ਜਾਂਦਾ। ਉਰਲਾ ਪਾਸਾ ਭਲੂਣ ਦੇ ਵਿੱਚ ਦਿਸਦਾ ਹੋਣਾ ਤੁਹਾਨੂੰ। ਮਾੜੀ ਪੂਛ ਫੜੀ ਬਈ, ਜਦੋਂ ਸਾਈਡ ਨੂੰ ਜਾਂਦੀ ਮਾੜਾ ਹਵਾਨਾ ਦਿਖਾਈਏ। ਸੋ ਮਾੜਾ ਹਿਲਾ ਦੇ, ਆਪ ਹੀ ਕਰ ਜਾਣਾ ਇਹਨੇ ਪੈਰ ਤਾਂ ਪਾਸੇ। ਸੋ ਇਹ ਹਵਾਨਾ ਹੁਣ ਦੇਖ ਲਓ। ਇਹ ਤੋਂ ਬਿਨਾਂ ਇੱਕ ਹੋਰ ਝੋਟੀ ਵਿਕਾਊ ਹੈ ਜਿਹੜੀ ਕਤਰ ਬਾਈ, ਇਹ ਝੋਟੀ ਹੈ ਇਹ ਵੀ
ਇਹ ਚਾਰ ਦੰਦ ਆ ਜੀ, ਇਹਦਾ ਪਤਾ ਕੋਈ ਨਹੀਂ ਆਪਾਂ ਕਿਹੜੇ ਸਾਹ ਦੀ ਹੈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਬਾਈ।
ਕਿੰਨਾ ਕੁ ਦੁੱਧ ਹੋਊਗਾ?
ਇਹ ਥੱਲੇ ਅੱਠ ਕਿਲੋ ਦੁੱਧ ਆ ਬਾਈ।
ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਪਚਾਨਵੇਂ ਹਜ਼ਾਰ ਬਾਈ।
ਖੋਲੀ ਨੂੰ ਦੋਸਤੋ, ਰੇਟ ਪਚਾਨਵੇਂ ਹਜ਼ਾਰ ਹੈ। ਹਫਤਾ ਹੋ ਗਿਆ ਸੂਈ ਨੂੰ, ਅੱਠ ਕਿਲੋ ਬਾਈ ਕਹਿੰਦਾ ਦੁੱਧ ਹੈਗਾ। ਇਹਦੇ ਨਾਲ ਬੱਚਾ ਕੱਟਾ ਕੱਟੀ?
ਕੱਟੀ ਹੈ ਜੀ।
ਕੱਟੀ ਇਸ ਝੋਟੀ ਨਾਲ। ਸਿੰਗ ਇਹਦਾ ਬਿਲਕੁਲ ਛੋਟਾ। ਬਾਕੀ ਹਵਾਨਾ ਜਿਹੜਾ ਕੱਦ ਕਾਠ ਚੰਗੇ ਦੀ ਹੈ। ਥਣ ਜਿਹੜੇ ਹੁਣ ਤੁਸੀਂ ਦੇਖ ਲਓ ਇਹਦੇ ਕਿਸ ਟਾਈਪ ਦੇ ਹੈਗੇ ਆ। ਬਹੁਤਾ ਵਿਖਾਵਾ ਤਾਂ ਹੈ ਨਹੀਂਗਾ ਹਵਾਨੇ ਦਾ, ਬਾਕੀ ਦੁੱਧ ਬਾਈ ਦੱਸਦਾ ਵੀ ਇਹਦੇ ਥੱਲੇ ਇੰਨਾ ਹੋਊਗਾ। ਹੋਊ ਅੱਠ ਲੀਟਰ ਬਾਈ ਇਸ ਟਾਈਮ ਜਾਂ ਥੋੜਾ ਬਹੁਤਾ?
ਹਾਂ ਹਾਂ, ਅੱਠ ਅੱਠ ਲੀਟਰ ਹੈਗਾ।
ਠੀਕ ਹੈ। ਸੋ ਪਚਾਨਵੇਂ ਹਜ਼ਾਰ ਰੇਟ। ਲਿਆ ਇੱਧਰ ਨੂੰ ਬਸ। ਬਣਤਰ ਸੋ ਢਾਂਚੇ ਦੀ ਇਹਦੀ ਤੁਸੀਂ ਦੇਖ ਸਕਦੇ ਹੋ।
ਉਹ ਕੱਟੀ ਚੁੰਘਣ ਲੱਗ ਪਈ, ਚੁੰਘ ਲੈਣ ਦੇ ਕੁਛ ਨਹੀਂ।
ਇਹਦੇ ਨਾਲ ਬੱਚਾ ਕੱਟੀ ਹੈ।
ਹੈਂ, ਖਾਲੀ ਕਰਨੇ।
ਸੋ ਇਹ ਦੋਸਤੋ ਦੋ ਝੋਟੀਆਂ ਵਿਕਾਊ ਬਾਈ ਨੇ ਕੀਤੀਆਂ, ਦੋਨੇ ਤੁਹਾਨੂੰ ਦਿਖਾਤੀਆਂ, ਡਿਟੇਲ ਤੁਹਾਨੂੰ ਦੱਸਤੀ ਹੈ, ਬਾਕੀ ਤੁਸੀਂ ਪਾਸ ਕਰ ਲਓ ਜਿਹੜਾ ਨਗ ਤੁਹਾਨੂੰ ਜਚੂਗਾ। ਅੱਜ ਦੀ ਵੀਡੀਓ 'ਚ ਫਿਲਹਾਲ ਇਹ ਦੋ ਹੀ ਪਸ਼ੂ ਵਿਕਾਊ ਸੀ। ਧੰਨਵਾਦ।